ਮਾਨਸਾ ਵਿਖੇ ਬਾਰਿਸ਼ ਨਾਲ ਨੁਕਸਾਨੇ ਗਏ ਘਰਾਂ ਦੇ ਹਾਲਾਤਾਂ ਦੀ ਜਾਣਕਾਰੀ ਲੈਣ ਲਈ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ Avtar Singh Karimpuri ਪਹੁੰਚੇ। ਇਸ ਮੌਕੇ ਉਹਨਾਂ ਕਿਹਾ ਕਿ ਬਹੁਜਨ ਸਮਾਜ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਹਾਲਾਤ ਦੇਖੇ ਜਾ ਰਹੇ ਹਨ, ਜਿਸ ਨੂੰ ਲੈ ਕੇ ਮੁਹਿੰਮ ਚਲਾਈ ਗਈ ਹੈ। ਇਸ ਮੁਹਿੰਮ ਦੇ ਤਹਿਤ ਪੂਰੇ ਪੰਜਾਬ ਦੇ ਹਾਲਾਤ ਦੇਖੇ ਜਾ ਰਹੇ ਹਨ ਤੇ ਇਸ ਦੀ ਰਿਪੋਰਟ ਵੀ ਬਣਾਈ ਜਾ ਰਹੀ ਹੈ।
ਨੇ ਪਿਛਲੇ ਦਿਨੀ ਬਹੁਤ ਬੜਾ ਸੰਤਾਪ ਹੜ੍ਹਾਂ ਦਾ ਹੰਢਾਇਆ ਔਰ ਅਜੇ ਵੀ ਬਹੁਤ ਇਲਾਕੇ ਪਾਣੀ ਨਾਲ ਭਰੇ ਹੋਏ, ਉਹਦੇ ਵਿੱਚ ਘਰ ਡਿੱਗੇ ਆ, ਸਧਾਰਨ ਗਰੀਬ ਲੋਕਾਂ ਦੀਆਂ ਮੌਤਾਂ ਹੋਈਆਂ, ਬੱਚੇ, ਜਵਾਨ, ਬਜ਼ੁਰਗ, ਔਰਤਾਂ ਜਿਨ੍ਹਾਂ ਦੀਆਂ ਮੌਤਾਂ ਹੋਈਆਂ। ਬਹੁਜਨ ਸਮਾਜ ਪਾਰਟੀ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਆ ਔਰ ਉਹ ਪਰਿਵਾਰ ਜਿਨ੍ਹਾਂ ਦੇ ਜੀ ਚਲੇ ਗਏ, ਮੈਂਬਰ ਚਲੇ ਗਏ, ਉਹਨਾਂ ਪਰਿਵਾਰਾਂ ਦੇ ਦੁੱਖ ਵਿੱਚ ਬਹੁਜਨ ਸਮਾਜ ਪਾਰਟੀ ਪੂਰਨ ਤੌਰ ਤੇ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਸ਼ਾਮਲ ਹੈ। ਬਹੁਤ ਹੀ ਅਫਸੋਸ ਹੈ ਕਿ ਐਸਾ ਸੰਕਟ ਜਦੋਂ ਪੰਜਾਬ ਦੇ ਹਜ਼ਾਰਾਂ ਪਿੰਡ ਪਾਣੀ ਨਾਲ ਭਰ ਗਏ ਔਰ ਮਨੁੱਖੀ ਜਾਨਾਂ ਵੀ ਗਈਆਂ, ਪਸ਼ੂ ਵੀ ਬਹੁਤ ਮਰੇ, ਘਰ ਵੀ ਟੁੱਟੇ, ਘਰ ਢਹਿ ਵੀ, ਫਸਲਾਂ ਵੀ ਬਰਬਾਦ ਹੋਈਆਂ, ਇੰਡਸਟਰੀਅਲ ਕਾਰੋਬਾਰ ਵੀ ਤਬਾਹ ਹੋਏ, ਦੁਕਾਨਦਾਰਾਂ ਨੇ ਕਿਸੇ ਨੇ ਖਾਦ ਸਟੋਰ ਕੀਤੀ, ਕਿਸੇ ਨੇ ਸੀਮੈਂਟ ਸਟੋਰ ਕੀਤਾ, ਛੋਟਾ ਕਾਰੋਬਾਰੀ, ਬੜਾ ਕਾਰੋਬਾਰੀ, ਉਹ ਸਭ ਕੁਝ ਹੜ ਗਿਆ ਇੱਕ ਤਰ੍ਹਾਂ। ਪਰੰਤੂ ਸਰਕਾਰਾਂ ਦੀ ਜੋ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਵੀ ਕੋਈ ਕ੍ਰਾਈਸਿਸ ਆਉਂਦਾ, ਕੋਈ ਸੰਕਟ ਦਾ ਸਮਾਂ ਹੁੰਦਾ, ਤਾਂ ਸਰਕਾਰਾਂ ਜ਼ਿੰਮੇਵਾਰੀ ਨੂੰ ਫਰੰਟ ਤੇ ਆ ਕੇ ਸੰਭਾਲਦੀਆਂ। ਪਰ ਪੰਜਾਬ ਸਰਕਾਰ ਵੀ, ਕੇਂਦਰ ਸਰਕਾਰ ਵੀ, ਉਹਨਾਂ ਨੇ ਇਸ ਸੰਕਟ ਦੇ ਸਮੇਂ ਪੰਜਾਬੀਆਂ ਨੂੰ ਇਕੱਲੇ ਛੱਡ ਦਿੱਤਾ, ਆਪਣੇ ਹਾਲਾਤਾਂ ਤੇ ਛੱਡ ਦਿੱਤਾ। ਅਸੀਂ ਤਾਂ ਧੰਨਵਾਦ ਕਰਦੇ ਆ ਪੰਜਾਬ ਦੀਆਂ ਸੰਗਤਾਂ ਦਾ, ਪੰਜਾਬੀਆਂ ਦਾ, ਬਹੁਜਨ ਸਮਾਜ ਪਾਰਟੀ ਦੀ ਸਟੇਟ, ਜ਼ਿਲ੍ਹਾ, ਵਿਧਾਨ ਸਭਾ, ਸੈਕਟਰ, ਪਿੰਡ ਪੱਧਰ ਦੀ ਲੀਡਰਸ਼ਿਪ, ਬਹੁਜਨ ਵਲੰਟੀਅਰ ਫੋਰਸ ਦੀਆਂ ਟੀਮਾਂ, ਬਾਮਸੇਫ ਦੀਆਂ ਟੀਮਾਂ, ਜਿਨ੍ਹਾਂ ਨੇ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਤਹਿਤ ਹੜ੍ਹ ਪੀੜਤਾਂ ਦੇ ਮੋਢੇ ਨਾਲ ਮੋਢਾ ਲਾ ਕੇ ਇਸ ਔਖੀ ਘੜੀ 'ਚ ਖੜੇ ਹੋਏ।
ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਅਜੇ ਤੱਕ ਪੰਜਾਬ ਸਰਕਾਰ ਨੇ ਜੋ ਕੈਬਨਿਟ ਦੇ ਵਿੱਚ ਫੈਸਲਾ ਕੀਤਾ ਕਿ 20,000 ਰੁਪਇਆ ਅਸੀਂ ਜਿਹੜੀਆਂ ਫਸਲਾਂ ਬਰਬਾਦ ਹੋਈਆਂ ਉੱਥੇ ਦੇਣਾ, ਜਿਹੜੀਆਂ ਮੌਤਾਂ ਹੋ ਗਈਆਂ 4 ਲੱਖ ਦੇਣਾ, ਔਰ ਬਾਕੀ ਜਿਹੜਾ ਆ ਉਹ ਘਰ ਜਿਹਦੇ ਟੁੱਟ ਗਏ ਉਹਦਾ ਸਰਵੇ ਕਰਾਵਾਂਗੇ। ਇਹ ਸਰਕਾਰ ਨੇ ਗੈਰ ਜ਼ਿੰਮੇਵਾਰਾਨਾ ਫੈਸਲਾ ਕੀਤਾ। ਜਿਹੜੀਆਂ ਫਸਲਾਂ ਬਰਬਾਦ ਹੋਈਆਂ ਉਹ ਵੀ 20,000 ਨਾਲ ਨਾ ਖੁਸ਼ ਹੋਆ, ਲੇਕਿਨ ਜਿਹੜੇ ਖੇਤਾਂ ਵਿੱਚ ਕੰਮ ਕਰਨ ਵਾਲੇ ਕਾਮੇ ਮਜ਼ਦੂਰ ਆ, ਰੇਹੜੀ ਫੜ੍ਹੀ ਵਾਲਾ ਰੋਜ਼ ਕਮਾ ਕੇ ਖਾਣ ਵਾਲਾ ਆ, ਜਿਨ੍ਹਾਂ ਦੇ ਘਰ ਟੁੱਟ ਗਏ ਆ, ਕਿਉਂਕਿ ਘਰ ਬਹੁਤ ਗਰੀਬ ਲੋਕਾਂ ਦੇ ਹੀ ਟੁੱਟਦੇ ਆ ਬਾਰਿਸ਼ ਦੇ ਦੌਰਾਨ, ਉਹੀ ਘਰ ਕਮਜ਼ੋਰ ਹੁੰਦੇ ਸਧਾਰਨ ਲੋਕਾਂ ਦੇ ਹੀ। ਲੇਕਿਨ ਉਹਦੇ ਲਈ ਸਰਕਾਰ ਦੀ ਨੀਤੀ ਕਿਆ ਹੈ? ਅਜੇ ਤੱਕ ਸਰਕਾਰ ਕੋਈ ਨੀਤੀ ਬਣਾ ਹੀ ਨਹੀਂ ਸਕੀ। ਬੀਐਸਪੀ ਦਾ ਇਹ ਕਹਿਣਾ ਕਿ ਸ਼ੈਡਿਊਲ ਕਾਸਟ, ਕਿਉਂਕਿ ਇਹਨਾਂ ਦੇ ਘਰ ਹੀ ਕਮਜ਼ੋਰ ਵਾ, ਇਹੋ ਹੀ ਆਰਥਿਕ ਪੱਖੋਂ ਵੀ ਕਮਜ਼ੋਰ ਆ, ਘੱਟੋ ਘੱਟ ਇਹਨਾਂ ਦੀ ਆਬਾਦੀ ਜਿੰਨੀ 35-40%, ਜੇ ਜਿਹੜਾ ਵੀ ਰਾਹਤ ਪੈਕੇਜ ਤਿਆਰ ਹੁੰਦਾ ਉਹਦਾ 50% ਗਰੀਬਾਂ ਦੇ ਲਈ ਰੱਖਿਆ ਜਾਣਾ ਚਾਹੀਦਾ, ਤਾਂ ਕਿ ਉਹਨਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਅਗਰ ਕੇਂਦਰ ਸਰਕਾਰ ਆਪਣੇ ਫੈਸਲੇ ਨੂੰ ਰਿਵਿਊ ਕਰੇ, ਸਾਡਾ ਕਹਿਣਾ ਹੈ ਕਿ ਉਹ 50,000 ਕਰੋੜ ਦਾ ਪੈਕੇਜ ਦੇਵੇ, ਕਿਉਂਕਿ ਪ੍ਰਧਾਨ ਮੰਤਰੀ ਜੀ ਨੇ ਜਹਾਜ਼ 'ਚ ਘੁੰਮ ਕੇ ਸਰਵੇਖਣ ਕਰ ਲਿਆ। ਜਹਾਜ਼ 'ਚ ਘੁੰਮ ਕੇ ਕੀ ਦਿਖਦਾ ਜੀ ਉੱਪਰੋਂ? ਜ਼ਮੀਨ ਤੇ ਉਤਰਨਾ ਪੈਂਦਾ ਸਰਵੇਖਣ ਕਰਨੇ ਲਈ, ਮੁਲਾਂਕਣ ਕਰਨੇ ਦੇ ਲਈ। ਅਸੀਂ ਘੁੰਮ ਰਹੇ ਹਾਂ, ਸਾਨੂੰ ਪਤਾ ਕਿੱਦਾਂ ਤਬਾਹੀ ਹੋਈ ਹੈ। ਇੱਥੇ ਵੀ ਮਾਨਸੇ ਦੇ ਵਿੱਚ ਕਿੱਦਾਂ 25-30%, 40-50% ਘਰ ਡੈਮੇਜ ਹੋ ਗਏ ਪਿੰਡਾਂ ਦੇ ਵਿੱਚ। ਸੋ ਇਸ ਕਰਕੇ ਕੇਂਦਰ ਦੀ ਸਰਕਾਰ ਦਾ ਜੋ ਇਹ ਯਤਨ ਵਾ, ਇਹ ਤਸੱਲੀ ਬਖਸ਼ ਨਹੀਂ। ਤੋ ਕੇਂਦਰ ਸਰਕਾਰ ਆਪਣੇ ਫੈਸਲੇ ਤੇ ਪੁਨਰ ਵਿਚਾਰ ਕਰੇ, ਪੰਜਾਬ ਸਰਕਾਰ ਪੁਨਰ ਵਿਚਾਰ ਕਰੇ। ਜੋ ਬਹੁਜਨ ਸਮਾਜ ਪਾਰਟੀ ਨੇ ਸੁਜੈਸਟ ਕੀਤਾ ਉਹਦੇ ਤੇ ਸੋਚ ਵਿਚਾਰ ਕਰਕੇ ਦੋਨੇ ਸਰਕਾਰਾਂ ਕਲੈਕਟਿਵ ਫੈਸਲਾ ਕਰਨ, ਤਾਂ ਕਿ ਪੰਜਾਬ ਜਿਹੜਾ ਇਸ ਕ੍ਰਾਈਸਿਸ ਸੰਕਟ ਦੇ ਵਿੱਚ ਧੱਕਿਆ, ਇਹਨੂੰ ਇਹਦੇ ਚੋਂ ਕੱਢਿਆ ਜਾ ਸਕੇ।
ਕਿਉਂਕਿ ਪਿਛਲੇ ਦਿਨੀਂ ਸਾਨੂੰ ਪਤਾ ਵੀ ਮਾਨਸਾ ਜ਼ਿਲ੍ਹਾ ਦੇ ਕਾਫੀ ਪਿੰਡਾਂ ਨੂੰ ਟੱਚ ਕਰਕੇ ਘੱਗਰ ਦਰਿਆ ਲੰਘਦਾ ਗਾ, ਕਾਫੀ ਵੱਡਾ ਫਸਲਾਂ ਦਾ ਨੁਕਸਾਨ ਹੋਇਆ। ਜਿਹੜੇ ਢਾਣੀਆਂ ਦੇ ਵਿੱਚ ਬੈਠੇ ਸੀ ਘੱਗਰ ਦੇ ਨਜ਼ਦੀਕ ਬੜੇ, ਉਹਨਾਂ ਦੀਆਂ ਫਸਲਾਂ ਦਾ ਬੜਾ ਨੁਕਸਾਨ ਹੋਇਆ, ਘਰ ਪਾਟੇ ਤੇ ਹੋਰ ਲਗਾਤਾਰ ਬਾਰਿਸ਼ਾਂ ਹੋਣ ਕਾਰਨ ਕਾਫੀ ਥਾਈਂ ਅਸੀਂ ਖੁਦ ਜਾ ਕੇ ਵਿਜ਼ਿਟ ਕਰਕੇ ਆਏ ਹਾਂ, ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਆਏ ਹਾਂ। ਛੱਤਾਂ ਪਾਟੀਆਂ, ਮਕਾਨ ਪਾਟੇ, ਅੱਜ ਆਹ ਕਾਰ ਮੱਚੀ ਹੋਈ ਆ ਮਾਨਸਾ ਜ਼ਿਲ੍ਹੇ ਦੇ ਵਿੱਚ, ਕਿਉਂਕਿ ਘੱਗਰ ਨੂੰ ਸਾਂਭਣ ਵਾਸਤੇ ਬਾਰਿਸ਼ਾਂ ਦੇ ਵਿੱਚ ਗਰੀਬ ਬੰਦਿਆਂ ਦੀਆਂ ਦਿਹਾੜੀਆਂ ਵੀ ਨਹੀਂ ਲੱਗੀਆਂ, ਮਨਰੇਗਾ ਦਾ ਕੰਮ ਬੰਦ ਪਿਆ, ਸਰਕਾਰ ਹਰ ਫਰੰਟ ਤੇ ਫੇਲ ਆ, ਕੁੰਭਕਰਨ ਦੀ ਨੀਂਦ ਸੁੱਤੀ ਹੋਈ ਆ। ਤੇ ਪੰਜਾਬ ਸਰਕਾਰ ਨੇ ਆ ਜਿਹੜਾ ਕੱਲ੍ਹ ਪਰਸੋਂ ਮੈਂ ਕਹਿ ਸਕਦਾ ਵੀ ਤੁਰ ਕੇ ਸੀਐਮ ਸਾਹਿਬ ਹਸਪੀਟਲ ਦੇ ਵਿੱਚ ਗਏ, ਮੰਜੇ ਦੇ ਵਿੱਚ ਪੈ ਕੇ ਜਾਂ ਉੱਥੇ ਬੈਠ ਕੇ ਹਸਪੀਟਲ ਦੇ ਵਿੱਚੋਂ ਵੀ ਇੱਕ ਕੈਬਨਿਟ ਦੀ ਮੀਟਿੰਗ ਕੀਤੀ, ਉਹ ਵੀ ਹਾਸੋਹੀਣੀ ਮੀਟਿੰਗ। 1 ਰੁਪਿਆ ਵੀ ਮਜ਼ਦੂਰਾਂ ਤੇ ਕਿਰਤੀਆਂ ਲਈ ਉਹਨਾਂ ਨੇ ਕੋਈ ਬਜਟ ਦੇ ਵਿੱਚ ਉਹਨਾਂ ਨੂੰ ਨਹੀਂ ਕਿਹਾ। ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਪਰ ਨਾਲ ਨਾਲ ਕਿਰਤੀ ਲੋਕਾਂ ਦੇ ਮਕਾਨ ਡਿੱਗੇ ਨੇ, ਨਿਉਆਂ ਬੈਠੀਆਂ ਨੇ, ਤਰੇੜਾਂ ਆਈਆਂ, ਛੱਤਾਂ ਡਿੱਗੀਆਂ, ਮੌਤਾਂ ਹੋਈਆਂ, ਪਰ ਸਰਕਾਰ ਨੇ ਇੱਕ ਵਾਰ ਵੀ ਕਿਰਤੀ ਲੋਕਾਂ ਦਾ ਉਸ ਬਜਟ ਦੇ ਵਿੱਚ ਜ਼ਿਕਰ ਨਹੀਂ ਕੀਤਾ ਕਿ ਉਹ ਮੀਟਿੰਗ ਦੇ ਵਿੱਚ ਕਿ ਅਸੀਂ ਇਹਨਾਂ ਲਈ ਇਹ ਸਹੂਲਤਾਂ ਕਰਾਂਗੇ। ਉਹ ਉਹਨਾਂ ਦੀ ਅੱਜ ਤੁਸੀਂ ਦੇਖ ਸਕਦੇ ਹੋ ਜਿੰਨੀ ਕੁ ਇੱਥੇ ਮਤਲਬ ਕਿ ਵੱਡੇ ਪੱਧਰ ਤੇ ਮਹਿਲਾਵਾਂ, ਸਾਡੀਆਂ ਭੈਣਾਂ, ਔਰਤਾਂ, ਸਾਰਾ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਪਹੁੰਚੀ ਆ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣ ਵਾਸਤੇ, ਕਿਉਂਕਿ ਕਾਫੀ ਪਰਿਵਾਰ ਇੱਥੇ ਵੀ ਇਸ ਤਰ੍ਹਾਂ ਦੇ ਮੌਜੂਦ ਨੇ ਜਿਨ੍ਹਾਂ ਦੇ ਮਕਾਨਾਂ ਦੀਆਂ ਛੱਤਾਂ ਡਿੱਗੀਆਂ, ਜਿਨ੍ਹਾਂ ਦੇ ਮਕਾਨ ਪਾਟੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ। ਲਗਾਤਾਰ ਮਨਰੇਗਾ ਦਾ ਕੰਮ ਬੰਦ ਹੋਣ ਕਾਰਨ ਅੱਜ ਮਤਲਬ ਕਿ ਸ਼ਡਿਊਲ ਕਾਸਟ ਸਮਾਜ ਬਹੁਤ ਦੁੱਖ ਤੇ ਬੜੀ ਤੰਗੀ ਦੇ ਵਿੱਚੋਂ ਲੰਘ ਰਿਹਾ। ਉਹਨਾਂ ਦੇ ਦੁੱਖ ਦੇ ਵਿੱਚ ਖੜਨ ਵਾਸਤੇ, ਉਹਨਾਂ ਦੀ ਗੱਲਬਾਤ ਸੁਣਨ ਵਾਸਤੇ ਸਾਡੇ ਡਾਕਟਰ avtarsinghkarimpuri ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਉਹਨਾਂ ਦੇ ਪਹੁੰਚਣ ਤੇ ਉਹਨਾਂ ਨੂੰ welcome ਆਖਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਵੀ ਉਹ ਡਿਊਟੀ ਲਾਉਣਗੇ, ਕਿਉਂਕਿ ਹੁਣੇ ਹੀ ਉਹ ਗੱਡੀ ਦੇ ਵਿੱਚ ਪ੍ਰਸ਼ਾਸਨ ਮਾਨਸਾ ਦੇ ਨਾਲ ਗੱਲ ਕਰ ਰਹੇ ਸੀ। ਅੱਗੇ ਵੀ ਹੋਰ ਵੀ ਜਿਸ ਤਰ੍ਹਾਂ ਦਾ ਹੋਇਆ, ਚਾਹੇ ਉੱਤਰ ਮਤਲਬ ਕਿ ਸਾਨੂੰ ਵੱਡੇ ਪੱਧਰ ਤੇ ਕੋਈ ਸੰਘਰਸ਼ ਛੇੜਨਾ ਪਿਆ, ਕਿਉਂਕਿ ਮਾਲਵੇ ਦੇ ਵਿੱਚ ਇੱਕ ਵੀ ਸਹੂਲਤ ਮੈਂ ਕਹਿ ਸਕਦਾ ਕਿਸੇ ਵੀ ਗਰੀਬ ਕਿਰਤੀ ਪਰਿਵਾਰ ਲਈ ਸਰਕਾਰ ਨੇ ਹਜੇ ਤੱਕ ਆਪਦਾ ਮੂੰਹ ਨਹੀਂ ਖੋਲ੍ਹਿਆ, ਇਹਨਾਂ ਦਾ ਮੂੰਹ ਬੰਦ ਆ। ਉਹ ਮੂੰਹ ਨੂੰ ਖੁਲਾਉਣ ਵਾਸਤੇ ਅਸੀਂ ਇੱਕ ਵੱਡਾ ਸੰਘਰਸ਼ ਛੇੜਾਂਗੇ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ, ਬਣਦਾ ਉਹਨਾਂ ਦਾ ਫਸਲਾਂ ਦਾ ਮੁਆਵਜ਼ਾ ਦੇਣਾ, ਪਰ ਜਿਹੜੇ ਗਰੀਬ ਦਿਹਾੜੀ ਤੋਂ ਵਾਂਝੇ ਬੈਠੇ ਨੇ, ਜਿਨ੍ਹਾਂ ਦੇ ਕੋਲੇ ਕੋਈ ਰੁਜ਼ਗਾਰ ਨਹੀਂ, ਜਿਨ੍ਹਾਂ ਕੋਲੇ ਕੋਈ ਕੰਮ ਨਹੀਂ, ਉਹਨਾਂ ਨੂੰ ਕਿਉਂ ਭੁੱਲੇ ਹੋਏ ਹੋ? ਜਲਦੀ ਜਾਗ ਕੇ ਤੁਸੀਂ ਮਜ਼ਦੂਰਾਂ ਦੀ ਸਾਰ ਫੜੋ ਤੇ ਜਿਨ੍ਹਾਂ ਨੇ ਚਾਵੀਂ ਚਾਵੀਂ ਤੁਹਾਡੀ ਸਰਕਾਰ ਬਣਾਈ ਸੀ ਤੇ ਨਹੀਂ 2027 ਦੇ ਵਿੱਚ ਸਾਡਾ ਸਮਾਜ ਤੁਹਾਨੂੰ ਸਬਕ ਸਿਖਾਉਣ ਵਾਸਤੇ ਤਿਆਰ ਬੈਠਿਆ। ਇਹ ਪਹਿਲੀ ਪਾਰਟੀ ਹੋਵੇਗੀ ਪੰਜਾਬ ਦੇ ਵਿੱਚੋਂ ਮੈਂ ਕਹਿ ਸਕਦਾ ਜਿਹੜੀ 93 ਤੋਂ ਬਾਅਦ ਜ਼ੀਰੋ ਤੇ ਆਵੇਗੀ, ਕਿਉਂਕਿ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਪੰਜਾਬ ਦੇ ਵਿੱਚ ਇੱਕ ਮੁਹਿੰਮ ਚੱਲੀ ਹੋਈ ਆ, ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਅੱਜ ਕਿਸਾਨ ਮਜ਼ਦੂਰ ਵਰਗ ਬਹੁਜਨ ਸਮਾਜ ਪਾਰਟੀ ਨਾਲ ਜੁੜ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਹਦਾ ਰਿਜ਼ਲਟ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਮਜ਼ਬੂਤੀ ਵੱਲ ਦੇਖੋਗੇ।